ਸੁਣ ਭਾਈ ਬਾਲਿਆ ਤੇ ਬੋਲ ਮਰਦਾਨਿਆ, ਵੀਰ ਮੇਰਾ ਕਿੱਥੇ ਗਿਆ? ਭਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਸੁਣ ਭਾਈ ਬਾਲਿਆ ਤੇ ਬੋਲ ਮਰਦਾਨਿਆ, ਵੀਰ ਮੇਰਾ ਕਿੱਥੇ ਗਿਆ? ਭਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਹੱਥ ਕਮੰਡਲੀ ਤੇ ਮੋਢੇ ਉੱਤੇ ਕੰਬਲੀ, ਨਾਨਕ ਫਕੀਰ ਹੋ ਗਿਆ। ਬੀਬੀ ਨਾਨਕੀ, ਨਾਨਕ ਫਕੀਰ ਹੋ ਗਿਆ। ਹੱਥ ਕਮੰਡਲੀ ਤੇ ਮੋਢੇ ਉੱਤੇ ਕੰਬਲੀ, ਨਾਨਕ ਫਕੀਰ ਹੋ ਗਿਆ। ਬੀਬੀ ਨਾਨਕੀ, ਨਾਨਕ ਫਕੀਰ ਹੋ ਗਿਆ। ਸੁਣ ਭਾਈ ਬਾਲਿਆ ਤੇ ਬੋਲ ਮਰਦਾਨਿਆ, ਵੀਰ ਮੇਰਾ ਕਿੱਥੇ ਗਿਆ? ਭਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਸੁਣ ਭਾਈ ਬਾਲਿਆ ਤੇ ਬੋਲ ਮਰਦਾਨਿਆ, ਵੀਰ ਮੇਰਾ ਕਿੱਥੇ ਗਿਆ? ਭਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਮਾਤਾ ਅਤੇ ਪਿਤਾ ਜੀ ਨੇ ਸਦਰਾਂ ਨਾਲ ਪਾਲਿਆ, ਅੰਮੜੀ ਦਾ ਦਿਲ ਨਾ ਦੁਖਾ। ਵੀਰਾ ਨਾਨਕਾ, ਅੰਮੜੀ ਦਾ ਦਿਲ ਨਾ ਦੁਖਾ। ਮਾਤਾ ਅਤੇ ਪਿਤਾ ਜੀ ਨੇ ਸਦਰਾਂ ਨਾਲ ਪਾਲਿਆ, ਅੰਮੜੀ ਦਾ ਦਿਲ ਨਾ ਦੁਖਾ। ਵੀਰਾ ਨਾਨਕਾ, ਅੰਮੜੀ ਦਾ ਦਿਲ ਨਾ ਦੁਖਾ। ਸੁਣ ਭਾਈ ਬਾਲਿਆ ਤੇ ਬੋਲ ਮਰਦਾਨਿਆ, ਵੀਰ ਮੇਰਾ ਕਿੱਥੇ ਗਿਆ? ਭਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਸੁਣ ਭਾਈ ਬਾਲਿਆ ਤੇ ਬੋਲ ਮਰਦਾਨਿਆ, ਵੀਰ ਮੇਰਾ ਕਿੱਥੇ ਗਿਆ? ਭਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਮੱਕੀ ਦੀਆਂ ਰੋਟੀਆਂ ਤੇ ਸਰਸੋਂ ਦਾ ਸਾਗ ਏ, ਮੱਖਣਾ ਦੀ ਕੋਈ ਨਾ ਪਰਵਾਹ। ਵੀਰਾ ਨਾਨਕਾ, ਮੱਖਣਾ ਦੀ ਕੋਈ ਨਾ ਪਰਵਾਹ। ਮੱਕੀ ਦੀਆਂ ਰੋਟੀਆਂ ਤੇ ਸਰਸੋਂ ਦਾ ਸਾਗ ਏ, ਮੱਖਣਾ ਦੀ ਨਾ ਕੋਈ ਪਰਵਾਹ। ਵੀਰਾ ਮੇਰਿਆ, ਮੱਖਣਾ ਦੀ ਨਾ ਕੋਈ ਪਰਵਾਹ।
ਸੁਣ ਭਾਈ ਬਾਲਿਆ ਤੇ ਬੋਲ ਮਰਦਾਨਿਆ, ਵੀਰ ਮੇਰਾ ਕਿੱਥੇ ਗਿਆ? ਭਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਸੁਣ ਭਾਈ ਬਾਲਿਆ ਤੇ ਬੋਲ ਮਰਦਾਨਿਆ, ਵੀਰ ਮੇਰਾ ਕਿੱਥੇ ਗਿਆ? ਭਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਕੋਠੇ ਤੇ ਖਲੋ ਕੇ ਤੈਨੂੰ ਵਾਜਾਂ ਪਈ ਮਾਰਦੀ, ਰੋਟੀ ਖਾਈਏ ਭੈਣ ਤੇ ਭਰਾ, ਵੀਰਾ ਨਾਨਕਾ, ਰੋਟੀ ਖਾਈਏ ਭੈਣ ਤੇ ਭਰਾ। ਕੋਠੇ ਤੇ ਖਲੋ ਕੇ ਤੈਨੂੰ ਵਾਜਾਂ ਪਈ ਮਾਰਦੀ, ਰੋਟੀ ਖਾਈਏ ਭੈਣ ਤੇ ਭਰਾ, ਵੀਰਾ ਨਾਨਕਾ, ਰੋਟੀ ਖਾਈਏ ਭੈਣ ਤੇ ਭਰਾ। ਸੁਣ ਭਾਈ ਬਾਲਿਆ ਤੇ ਬੋਲ ਮਰਦਾਨਿਆ, ਕਿੱਥੇ ਮੇਰਾ ਵੀਰ ਗਿਆ? ਭਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਸੁਣ ਭਾਈ ਬਾਲਿਆ ਤੇ ਬੋਲ ਮਰਦਾਨਿਆ, ਵੀਰ ਮੇਰਾ ਕਿੱਥੇ ਗਿਆ? ਭਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਹੱਥ 'ਚ ਕਮੰਡਲੀ ਤੇ ਮੋਢੇ ਉੱਤੇ ਕੰਬਲੀ, ਨਾਨਕ ਫਕੀਰ ਹੋ ਗਿਆ। ਬੀਬੀ ਨਾਨਕੀ, ਨਾਨਕ ਫਕੀਰ ਹੋ ਗਿਆ। ਹੱਥ ਕਮੰਡਲੀ ਤੇ ਮੋਢੇ ਉੱਤੇ ਕੰਬਲੀ, ਨਾਨਕ ਫਕੀਰ ਹੋ ਗਿਆ। ਬੀਬੀ ਨਾਨਕੀ, ਨਾਨਕ ਫਕੀਰ ਹੋ ਗਿਆ। ਸੁਣ ਭਾਈ ਬਾਲਿਆ ਤੇ ਬੋਲ ਮਰਦਾਨਿਆ, ਵੀਰ ਮੇਰਾ ਕਿੱਥੇ ਗਿਆ? ਭਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਸੁਣ ਭਾਈ ਬਾਲਿਆ ਤੇ ਬੋਲ ਮਰਦਾਨਿਆ, ਵੀਰ ਮੇਰਾ ਕਿੱਥੇ ਗਿਆ? ਭਾਈ ਬਾਲਿਆ, ਵੀਰ ਮੇਰਾ ਕਿੱਥੇ ਗਿਆ? ਬੀਬੀ ਨਾਨਕੀ, ਨਾਨਕ ਫਕੀਰ ਹੋ ਗਿਆ। ਬੀਬੀ ਨਾਨਕੀ, ਨਾਨਕ ਫਕੀਰ ਹੋ ਗਿਆ।